ਜੀਰਾ ਦੇ ਕਾਂਗਰਸੀਆਂ ਵੱਲੋਂ ਅੱਜ ਨਗਰ ਕੌਂਸਲ ਪ੍ਰਧਾਨ ਡਾਕਟਰ ਰਸਪਾਲ ਸਿੰਘ ਗਿੱਲ ਦੀ ਅਗਵਾਈ ਵਿੱਚ ਮੋਤੀ ਬਾਗ ਪਾਰਕ ਜੀਰਾ ਵਿਖੇ ਵੱਡੀ ਗਿਣਤੀ ਵਿੱਚ ਇਕੱਠੇ ਹੋ ਕੇ ਕੈਂਡਲ ਮਾਰਚ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ ਵਿੱਚ ਕੱਢਿਆ ਗਿਆ। ਕੈਂਡਲ ਮਾਰਚ ਸੰਬੰਧੀ ਜਾਣਕਾਰੀ ਦਿੰਦਿਆਂ ਡਾਕਟਰ ਰਸਪਾਲ ਸਿੰਘ ਗਿੱਲ ਅਤੇ ਹਰੀਸ਼ ਤਾਂਗਰਾ ਨੇ ਦੱਸਿਆ ਕਿ ਇਹ ਕੈਂਡਲ ਮਾਰਚ ਘਨੌਰੀ ਬਾਰਡਰ ਵਿਖੇ ਹਰਿਆਣਾ ਪੁਲਿਸ ਦੀ ਗੋਲੀ ਲੱਗਣ ਨਾਲ ਆਪਣੀ ਜਾਨ ਗਵਾਉਣ ਵਾਲੇ ਨੌਜਵਾਨ ਕਿਸਾਨ ਸ਼ੁਭਕਰਨ ਸਿੰਘ ਨੂੰ ਇਨਸਾਫ ਦਿਵਾਉਣ ਦੇ ਮਕਸਦ ਨਾਲ ਕੱਢਿਆ ਗਿਆ। ਜੀਰੇ ਤੋਂ ਤੀਰਥ ਸਿੰਘ ਸਨੇਰ ਦੀ ਰਿਪੋਰਟ।
ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ। ਬਾਰਡਰ ਦੇ ਉੱਤੇ ਜਿਹੜਾ ਨੌਜਵਾਨ 21 ਸਾਲ ਦਾ ਬੱਚਾ ਸ਼ਹੀਦ ਕੀਤਾ ਗਿਆ ਹੈ, ਉਹਦੇ ਸਬੰਧ ਦੇ ਵਿੱਚ ਸਾਡੀ ਕਾਂਗਰਸ ਪਾਰਟੀ ਵੱਲੋਂ ਸਾਨੂੰ ਆਦੇਸ਼ ਆਏ ਸੀ। ਅਸੀਂ ਉਹਨਾਂ ਆਦੇਸ਼ਾਂ ਦੇ ਪਾਲਣ ਕਰਦੇ ਹੋਏ ਛੋਟੇ ਬੱਚੇ ਜੋ 21 ਸਾਲ ਦੇ ਦੀ ਮੌਤ ਹੋਈ ਹੈ, ਉਹਦੇ ਸਬੰਧ ਦੇ ਵਿੱਚ ਅੱਜ ਕੈਂਡਲ ਮਾਰਚ ਕੱਢਣ ਜਾ ਰਹੇ ਹਾਂ। ਅਸੀਂ ਆਪਦੀ ਕਾਂਗਰਸ ਪਾਰਟੀ ਦੇ ਹੁਕਮਾਂ ਨੂੰ ਮੰਨਦੇ ਹੋਏ ਸ਼ੁਭਕਰਮਨ ਦੇ ਸਬੰਧ ਦੇ ਵਿੱਚ ਕੈਂਡਲ ਮਾਰਚ ਕੱਢਣ ਜਾ ਰਹੇ ਹਾਂ। ਮੋਦੀ ਸਰਕਾਰ!
ਕੇਂਦਰ ਸਰਕਾਰ ਤੇ ਜੋ ਕਿਸਾਨ ਵੀਰਾਂ ਦਾ ਧਰਨਾ ਲੱਗਾ ਸੀ, ਉਹਦੇ ਵਿੱਚ ਸ਼ੁਭਕਰਨ ਸਿੰਘ ਜੀ ਦੀ ਜਿਹੜੀ ਸ਼ਹੀਦੀ ਹੋਈ ਆ, ਮੋਦੀ ਸਰਕਾਰ ਦਾ ਜਿਹੜਾ ਧੱਕਾ ਹੋਇਆ ਹੈ, ਕਿਉਂਕਿ ਉਹ 3 ਸਾਲ ਪਹਿਲਾਂ ਵੀ ਜਿਹੜਾ ਉਹਨਾਂ ਨੇ ਲਾਇਆ ਸੀ, 3 ਸਾਲ ਉਹਨਾਂ ਨੇ ਕੋਈ ਉਹਨਾਂ ਦੀਆਂ ਮੰਗਾਂ ਤੇ ਅਸਰ ਨਹੀਂ ਕੀਤਾ। ਔਰ ਅੱਜ ਸਾਡੇ ਵੀਰ ਫਿਰ ਉੱਥੇ ਜਾ ਕੇ ਬਾਰਡਰਾਂ ਤੇ ਬੈਠੇ ਆ। ਤੇ ਅੱਜ ਜਿਹੜੀ ਸਾਡੀ ਕਾਂਗਰਸ ਪਾਰਟੀ ਵੱਲੋਂ ਸਾਨੂੰ ਆਦੇਸ਼ ਆਇਆ, ਅਸੀਂ ਸ਼ੁਭਕਰਨ ਨੂੰ ਸ਼ਹੀਦੀ ਜਿਹੜਾ ਉਹਦਾ ਕੈਂਡਲ ਮਾਰਚ ਕੱਢਣ ਜਾ ਰਹੇ ਹਾਂ ਔਰ ਮੋਦੀ ਸਰਕਾਰ ਦੀ ਅਸੀਂ ਕਰੜੇ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੇ ਹਾਂ।